ਪੰਜਾਬ ਵਿੱਚ ਚਾਈਨਾ ਡੋਰ ਦੇ ਇਸਤੇਮਾਲ ਧੜੱਲੇ ਨਾਲ ਹੋ ਰਿਹਾ ਹੈ ਅਤੇ ਪਿਛਲੀ ਵਾਰ ਦੇ ਮੁਕਾਬਲੇ ਇਸ ਦੇ ਨਾਲ ਹਾਦਸੇ ਵੀ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਆ ਰਹੇ ਹਨ ਅਤੇ ਰੋਜ਼ਾਨਾ ਹੀ ਜਿਹੜੇ ਬੱਚੇ, ਬਜ਼ੁਰਗ, ਔਰਤਾਂ, ਵਿਅਕਤੀ ਜਿਹੜੇ ਹੈ ਇਸ ਦੇ ਸ਼ਿਕਾਰ ਹੋ ਰਹੇ ਹਨ ਅਤੇ ਪ੍ਰਸ਼ਾਸਨ ਇਸ ਨੂੰ ਰੋਕਣ ਦੇ ਵਿੱਚ ਨਾਕਾਮਯਾਬ ਹੋ ਰਿਹਾ ਹੈ। ਇਸ ਦੇ ਵਿੱਚ ਹੀ kirtpursahib ਦੇ ਨਜ਼ਦੀਕੀ ਵਿਅਕਤੀ ਨੇ ਜਿਹੜਾ ਹੈ ਦੁਪਹੀਆ ਵਾਹਨ ਦੇ ਉੱਤੇ ਖਾਸ ਤਰ੍ਹਾਂ ਦਾ ਜੁਗਾੜ ਬਣਾ ਕੇ ਲਗਾਇਆ ਹੈ। ਇਸ ਦੇ ਨਾਲ ਜਿਹੜਾ ਹੈ ਦੁਪਹੀਆ ਵਾਹਨ ਆਪਣੇ ਆਪ ਨੂੰ ਸੁਰੱਖਿਅਤ ਕਰ ਸਕਦਾ ਹੈ। ਸੋ ਸਾਰਿਆਂ ਨੂੰ ਅਪੀਲ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ ਅਤੇ ਆਪਣੀ ਕੀਮਤੀ ਜਾਨ ਨੂੰ ਬਚਾਉਣ ਦੇ ਲਈ ਇਸ ਤਰ੍ਹਾਂ ਦੇ ਜੁਗਾੜ ਜ਼ਰੂਰ ਕਰਨ।
ਜੀ, ਸਾਡਾ ਵੀਡੀਓ ਬਣਾਉਣ ਦਾ ਇਹ ਮਕਸਦ ਹੈ, ਤੁਹਾਨੂੰ ਪਤਾ ਨਿੱਤ ਨਵਾਂ ਹਾਦਸਾ ਹੁੰਦਾ ਸੋਸ਼ਲ ਮੀਡੀਆ ਤੇ, ਅਸੀਂ ਰੋਜ਼ ਦੇਖਦੇ। ਜਿਹੜੀ ਚਾਈਨਾ ਡੋਰ ਹੈ, ਆਪਾਂ ਚਾਈਨਾ ਡੋਰ ਦੀ ਗੱਲ ਕਰਨ ਲੱਗੇ, ਜਿਹੜੀ ਚਾਈਨਾ ਡੋਰ ਹੈ ਤੁਸੀਂ ਦੇਖਿਆ ਕਿੰਨੇ ਨੁਕਸਾਨ ਹੁੰਦੇ, ਪੰਛੀਆਂ ਦੇ ਨੁਕਸਾਨ, ਬੱਚਿਆਂ ਦੇ ਨੁਕਸਾਨ। ਮੈਂ ਇਹ ਕਹਿਣਾ ਚਾਹੁੰਦਾ ਜਿਹੜੇ ਚਾਈਨਾ ਡੋਰ ਵੇਚਦੇ ਉਹਨਾਂ ਨੂੰ ਬੇਨਤੀ ਹੈ ਵੀ ਇਹ ਡੋਰ ਨਾ ਵੇਚੋ, ਆਪਣੇ ਇੱਕ ਸ਼ੌਂਕ ਕਰਕੇ ਕਿਸੇ ਦਾ ਨੁਕਸਾਨ ਨਾ ਕਰੋ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਜਿਨ੍ਹਾਂ ਕੋਲ ਐਕਟਿਵਾ ਹੈ ਜਾਂ ਬਾਈਕ ਹੈ, ਉਹ ਆਪਣੀ ਬਾਈਕ 'ਤੇ ਆਪਣਾ ਬਚਾਅ ਇਸ ਜਿੱਦਾਂ ਹੁਣ ਆਹ ਆਪਣਾ ਐਂਗਲ ਲੱਗਿਆ ਵਾ, ਠੀਕ ਹੈ ਜੀ, ਇਹ ਆਪਣਾ ਤੁਸੀਂ ਹੈਂਡਲ 'ਤੇ ਜਾਂ ਐਕਟਿਵਾ 'ਤੇ ਇੱਦਾਂ ਲਵਾ ਕੇ ਮੰਨ ਲਓ ਮੂਹਰੋਂ ਚਾਈਨਾ ਡੋਰ ਆਉਂਦੀ ਹੈ ਬਈ ਉਹ ਤੁਹਾਡੇ ਗਲੇ 'ਚ ਨਾ ਫਸੇ ਜਾਂ ਤੁਹਾਡੇ ਮੂੰਹ 'ਤੇ ਨਾ ਵੱਜੇ, ਨਾ ਕੋਈ ਕੱਟ ਲੱਗੇ। ਇਹ ਅੱਜ ਮੈਂ ਅੰਕਲ ਜੀ ਉਹਨਾਂ ਨੂੰ ਮਿਲਿਆ ਅਤੇ ਮੈਨੂੰ ਇਹਨਾਂ ਦਾ ਬਹੁਤ ਵਧੀਆ ਲੱਗਿਆ ਸਿਸਟਮ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਅੰਕਲ ਜੀ ਇਹ ਕਿਸ ਕੰਮ ਵਾਸਤੇ ਲਾਇਆ ਵਾ? ਇਹ ਕਹਿੰਦੇ ਇਹ ਅਸੀਂ ਚਾਈਨਾ ਡੋਰ ਦੇ ਬਚਾਅ ਕਰਕੇ ਲਾਇਆ ਵਾ ਵੀ ਸਾਡੇ ਗਲੇ 'ਚ ਨਾ ਫਸੇ ਜਾਂ ਸਾਡੇ ਉਹ 'ਤੇ ਨਾ ਫਸੇ। ਇਹ ਅੰਕਲ ਜੀ ਤੁਸੀਂ ਕਿੱਥੋਂ ਇਹ ਸੋਚਿਆ ਤਾ?
ਇਹ ਤਾਂ ਜੀ ਅਸੀਂ ਆਪਣੇ ਦਿਮਾਗ ਨਾਲੇ ਬਸ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਦੋ ਸ਼ੀਸ਼ੇ ਲੈਣੇ ਆ, ਉਹਨਾਂ ਦੇ ਨਾਲ ਫਿਟਿੰਗ ਹੋਣਾ। ਇਹ ਮੇਰਾ ਇੱਧਰੋਂ ਇੱਕ ਸਮਾਨ ਖੋ ਗਿਆ, ਉਹਦੇ ਕਰਕੇ ਮੈਂ ਅੱਜ ਐਮਰਜੈਂਸੀ ਇੱਦਾਂ ਹੀ ਤਿਆਰ ਕਰਿਆ, ਇੱਦਾਂ ਹੀ ਦੋ ਪੀਸ ਲੱਗਣਾ, ਦੋ ਸ਼ੀਸ਼ੇ।
ਹਾਂਜੀ।
ਬਸ ਬੈਠੇ ਬੈਠੇ ਆਪਣੇ ਧਿਆਨ 'ਚ ਆਇਆ, ਉਹਦੇ ਨਾਲ ਦੇਖਿਆ ਜਦੋਂ ਚਾਈਨਾ ਡੋਰ ਵੇਚਣ ਵਾਲੇ ਆਪਣੇ ਮੁਨਾਫੇ ਵਾਸਤੇ ਲੋਕਾਂ ਦੀ ਜ਼ਿੰਦਗੀ ਦੀ ਇੱਕ ਪੈਸੇ ਦੀ ਕਦਰ ਨਹੀਂ ਸਮਝਦੇ ਹੈਗੇ। ਸਿਰਫ ਉਹਨਾਂ ਨੂੰ ਆਪਣੇ ਮੁਨਾਫੇ ਤੱਕ ਮਤਲਬ ਹੈ ਵੀ ਆਪਣਾ ਘਰ ਚਲਾਉਣਾ, ਦੂਜੇ ਦਾ ਘਰ ਉਜਾੜਨਾ ਉਹਨਾਂ ਨੇ। ਚਾਈਨਾ ਡੋਰ ਵਾਲਿਆਂ ਨੇ, ਉਹਨਾਂ ਨੂੰ ਕੋਈ ਮਾਇਨਾ ਨਹੀਂ ਰਖਾਉਂਦਾ ਦੂਜੇ ਦੀ ਜਾਨ, ਉਹਨਾਂ ਵਾਸਤੇ ਇੱਕ ਬੇਕਾਰ ਜ਼ਿੰਦਗੀ ਹੈ ਬਸ।
ਅੰਕਲ ਜਿਹੜਾ ਤੁਸੀਂ ਇਹ ਲੋਹੇ ਦਾ ਬੈਂਡ ਕਰਕੇ ਤਾਂ ਲਵਾਇਆ, ਇਹਦਾ ਪੂਰੀ ਸੇਫਟੀ ਹੈ ਜੀ?
ਇਹ ਅਸੀਂ ਆਪਣੇ ਆਪ ਬਣਾਇਆ ਜੀ, ਇਹ ਬਿਲਕੁਲ ਪੂਰੀ ਸੇਫਟੀ ਹੈ ਇਹਦੀ। ਜੇ ਇਹਦੇ ਨਾਲ ਤਾਰ ਲੱਗਦੀ ਆ ਤਾਂ ਸਾਡੇ ਸਿਰ ਦੇ ਉੱਤੋਂ ਨਿਕਲ ਗਈ, ਸਾਡੀ ਜਾਨ ਬਚ ਗਈ। ਜਾਂ ਤਾਰ ਇੱਥੇ ਆ ਗਈ, ਸਾਡੇ ਗਲੇ ਨੂੰ ਫਸ ਗਈ, ਗਲਾ ਵੱਢਿਆ ਗਿਆ। ਆ ਇੱਕ ਹੁਣੇ ਪਿੱਛੇ ਸ਼ਾਇਦ ਅੰਮ੍ਰਿਤਸਰ ਏਰੀਆ ਦੇ ਵਿੱਚ ਅੱਧੀ ਗਰਦਨ ਕੱਟੀ ਗਈ, ਬੰਦਾ ਅੱਧਾ ਪੌਣਾ ਘੰਟਾ ਤੜਫ ਕੇ ਮਰ ਗਿਆ, ਕੋਈ ਇਲਾਜ ਨਹੀਂ ਹੈ।
ਪਰ ਇਹ ਹੈ ਵੀ ਜਿਹੜੇ ਬੰਦੇ ਇਹਨੂੰ ਲਵਾਉਣਾ ਚਾਹੁੰਦੇ ਆਪਣੀ ਸੇਫਟੀ ਵਾਸਤੇ, ਆਪਣੇ ਪਰਿਵਾਰ ਦੀ ਸੇਫਟੀ ਵਾਸਤੇ, ਆਪਣੀ ਸੇਫਟੀ ਵਾਸਤੇ, ਤੁਸੀਂ ਇੱਦਾਂ ਆਪਣਾ ਬੈਂਡ ਕਰਾ ਕੇ ਸਰੀਆ ਆਪਣੀ, ਚਾਹੇ ਐਕਟਿਵਾ ਹੈ ਚਾਹੇ ਤੁਹਾਡਾ ਮੋਟਰਸਾਈਕਲ ਹੈ, ਤੇ ਤੁਸੀਂ ਇਹ ਵੀ ਲਵਾ ਸਕਦੇ। ਪਰ ਚਾਈਨਾ ਡੋਰ ਵਾਲਿਆਂ ਨੂੰ ਇਹ ਬੇਨਤੀ ਹੈ ਵੀ ਚਾਈਨਾ ਡੋਰ ਤੁਸੀਂ ਨਾ ਵੇਚੋ, ਨਾ ਕਿਸੇ ਦਾ ਨੁਕਸਾਨ ਕਰੋ।